ਅੱਜ ਅਠਾਰਾਂ ਜਨਵਰੀ ਬਾਰਾਂ ਵਜੇ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪੰਜੇ ਖਬਰਾਂ ਦੀ ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਗੌਰ ਨਾਲ ਪੂਰਾ ਅਖੀਰ ਤੱਕ ਸੁਣਿਓ। ਪਹਿਲੀ ਵੱਡੀ ਖਬਰ ਹੈ ਕਿ ਅੱਜ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਲੜ ਰਹੀਆਂ ਜਥੇਬੰਦੀਆਂ ਤੇ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਵਿਚਾਲੇ ਫਿਰ ਏਕਤਾ ਮੀਟਿੰਗ ਹੋ ਰਹੀ ਹੈ ਔਰ ਅੱਜ ਕੀ ਏਕਤਾ ਹੋ ਜਾਏਗੀ, ਇਹ ਸਾਰੇ ਪੰਜਾਬ ਦੇ ਦਿਮਾਗ ਦੇ ਵਿੱਚ ਵੱਡਾ ਸਵਾਲ ਬਣਿਆ ਹੋਇਆ। ਔਰ ਇਹਦੇ ਤੇ ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ ਕਿ ਮੀਟਿੰਗ ਦੇ ਵਿੱਚ ਬੈਠਣ ਤੋਂ ਪਹਿਲਾਂ ਜਿਹੜੇ ਸ਼ੰਭੂ ਮੋਰਚੇ ਤੇ ਲੜਾਈ ਲੜ ਰਹੇ ਸਰਵਣ ਸਿੰਘ ਪੰਧੇਰ ਤੇ ਸਰਜੀਤ ਫੂਲ ਆਗੂ ਨੇ, ਉਹਨਾਂ ਕੀ ਬੋਲਿਆ, ਕਾਕਾ ਸਿੰਘ ਕੋਟੜਾ ਨੇ ਕੀ ਬੋਲਿਆ ਔਰ ਇਧਰੋਂ ਐਸਕੇਐਮ ਭਾਰਤ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਏਕਤਾ ਬਾਰੇ ਕੀ ਸੰਕੇਤ ਦਿੱਤੇ ਨੇ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਜਿਹੜਾ ਪਿੰਡ ਮਾੜੂ ਦੇ ਵਿੱਚ ਗੁੰਡਾ ਟੈਕਸ ਵਸੂਲਿਆ ਗਿਆ ਸੀਗਾ ਔਰ ਉਹ ਜਿਹੜਾ ਸਰਪੰਚ ਹੈ ਪਿੰਡ ਦਾ ਬਲਜਿੰਦਰ ਸਿੰਘ, ਉਹਦੇ ਉੱਪਰ ਵੱਡੀ ਕਾਰਵਾਈ ਹੋਈ ਹੈ ਤੇ ਹੁਣ ਉਹ ਸਰਪੰਚ ਦੇ ਨਾਲ ਕੀ ਹੋ ਰਿਹਾ ਤੇ ਸਰਪੰਚ ਦੀ ਸਥਿਤੀ ਕੀ ਹੈ, ਇਹਦੇ ਬਾਰੇ ਪੂਰੀ ਜਾਣਕਾਰੀ ਦਿੰਨੇ ਆ ਅੱਗੇ। ਤੀਜੀ ਵੱਡੀ ਖਬਰ ਹੈ ਕਿ ਇੱਕ ਪੁਲਿਸ ਚੌਂਕੀ ਦੇ ਉੱਪਰ ਹਮਲਾ ਹੋਇਆ ਜਗਰਾਉਂ ਦੇ ਵਿੱਚ, ਕੁਝ ਪੁਲਿਸ ਵਾਲਿਆਂ ਨੂੰ ਸੱਟਾਂ ਲੱਗੀਆਂ ਨੇ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਔਰ ਅਗਲੀ ਵੱਡੀ ਖਬਰ ਹੈ ਦਲਜੀਤ ਦੋਸਾਂਝ ਦੀ ਫਿਲਮ ਪੰਜਾਬ ਪਚਾਨਵੇਂ ਜਿਹੜੀ ਰਿਲੀਜ਼ ਦੀ ਖਬਰ ਆਈ ਹੈ ਔਰ ਖਬਰ ਇਹ ਹੈ ਕਿ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਪਰ ਕੋਈ ਵੀ ਕੱਟ ਉਹਦੇ ਤੇ ਨਹੀਂ ਲਾਇਆ ਗਿਆ। ਹੁਣ ਇਹਦੀ ਅਸਲੀਅਤ ਕੀ ਹੈ, ਕਿਵੇਂ ਰਿਲੀਜ਼ ਹੋ ਰਹੀ ਹੈ ਬਿਨਾਂ ਕੱਟਾਂ ਤੋਂ, ਕਿੱਥੇ ਰਿਲੀਜ਼ ਹੋ ਰਹੀ ਹੈ, ਇਹ ਤੁਹਾਨੂੰ ਅੱਗੇ ਦੱਸ ਦਿੰਨੇ ਆ। ਤੇ ਅਗਲੀ ਵੱਡੀ ਖਬਰ ਹੈ ਕਿ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਜਿਹੜਾ ਕੁਝ ਮਜ਼ਦੂਰਾਂ ਦੇ ਘਰਾਂ ਤੇ ਹਮਲਾ ਹੋਇਆ ਸੀ, ਉਸ ਮਸਲੇ ਦੇ ਵਿੱਚ ਐਸਐਸਪੀ ਨੇ ਇੱਕ ਵੱਡੀ ਤੇ ਨਵੀਂ ਜਾਣਕਾਰੀ ਕੱਢ ਮਾਰੀ ਹੈ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਪਹਿਲੀ ਵੱਡੀ ਖਬਰ ਤੋਂ। ਪਹਿਲੀ ਵੱਡੀ ਖਬਰ, ਅੱਜ ਏਕਤਾ ਮੀਟਿੰਗ ਹੋ ਰਹੀ ਹੈ ਜਿਹੜੀਆਂ ਸ਼ੰਭੂ ਖਨੌਰੀ ਤੇ ਲੜਾਈ ਲੜ ਰਹੀਆਂ ਜਥੇਬੰਦੀਆਂ ਤੇ ਐਸਕੇਐਮ ਦੀ ਮੀਟਿੰਗ ਪਾਤੜਾਂ 'ਚ ਹੋ ਰਹੀ ਹੈ। ਪਹਿਲਾਂ ਮੀਟਿੰਗਾਂ ਜਿਹੜੀਆਂ ਹੋਈਆਂ ਨੇ ਉਹਨਾਂ ਦੇ ਵਿੱਚ ਕੁਝ ਖਾਸ ਨਹੀਂ ਨਿਕਲਿਆ, ਬਸ ਆਗੂ ਸਾਹਿਬਾਨਾਂ ਨੇ ਚਰਚਾ ਕੀਤੀ, ਵਿਚਾਰ ਵਟਾਂਦਰੇ ਕੀਤੇ, ਇੱਕ ਦੂਜੇ ਨੂੰ ਸੁਣੀਆਂ ਤੇ ਸੁਣਾਈਆਂ ਤੇ ਉਸ ਤੋਂ ਬਾਅਦ ਫਿਰ ਅਗਲੀ ਮੀਟਿੰਗ ਰੱਖ ਕੇ ਵਿਦਾ ਹੋ ਗਏ। ਮੀਡੀਆ ਨੂੰ ਦੱਸਿਆ ਗਿਆ ਸੀ ਕਿ ਮੀਟਿੰਗ ਪੋਜ਼ਿਟਿਵ ਹੋਈ ਹੈ ਔਰ ਅਸੀਂ ਨੇੜਤਾ ਵੱਲ ਵਧ ਰਹੇ ਹਾਂ। ਏਕਤਾ ਦੀ ਗੱਲ ਕਿਸੇ ਆਗੂ ਨੇ ਨਹੀਂ ਕੀਤੀ, ਨੇੜਤਾ ਦੀ ਗੱਲ ਕੀਤੀ। ਤਾਂ ਮੈਂ ਇੱਥੇ ਦੱਸ ਦਿਆਂ ਕਿ ਸ਼ਾਇਦ ਪਹਿਲਾਂ ਵਾਂਗ ਐਸਕੇਐਮ ਜਿਵੇਂ ਬਣਿਆ ਸੀ ਦਿੱਲੀ, ਉਵੇਂ ਦੀ ਏਕਤਾ ਸ਼ੰਭੂ ਤੇ ਖਨੌਰੀ ਜਥੇਬੰਦੀਆਂ ਸ਼ਾਇਦ ਨਾ ਕਰਨ। ਅੱਜ ਦੀ ਮੀਟਿੰਗ ਜਿਹੜੀ ਹੋ ਰਹੀ ਹੈ ਇਹਦੇ ਵਿੱਚੋਂ ਕੀ ਨਿਕਲੇਗਾ? ਜਿਹੜੀ ਇੰਟਰਵਿਊ ਮੀਟਿੰਗ 'ਚ ਬੈਠਣ ਤੋਂ ਪਹਿਲਾਂ ਸਰਵਣ ਸਿੰਘ ਪੰਧੇਰ ਦੀ, ਸਰਜੀਤ ਸਿੰਘ ਫੂਲ ਦੀ ਤੇ ਇਧਰੋਂ ਐਸਕੇਐਮ ਆਗੂਆਂ ਦੀਆਂ ਚੈਨਲਾਂ ਤੇ ਆਈਆਂ ਨੇ, ਉਹਨਾਂ ਦੇ ਵਿੱਚੋਂ ਇਹ ਪ੍ਰਤੀਤ ਹੁੰਦਾ ਕਿ ਅੱਜ ਕਾਫੀ ਕੁਝ ਪੋਜ਼ਿਟਿਵ ਸੋਚ ਕੇ ਆਏ ਨੇ, ਚੰਗਾ ਸੋਚ ਕੇ ਆਏ ਨੇ। ਮੈਨੂੰ ਲੱਗਦਾ ਹੈ ਕਿ ਆਗੂ ਜਿਵੇਂ ਖੁਦ ਕਹਿ ਰਹੇ ਨੇ ਕਿ ਜੇ ਲੀਡਰ ਨਾ ਵੀ ਇਕੱਠਾ ਹੋਣਾ ਚਾਹੁੰਦੇ ਹੋਣ ਤਾਂ ਜਨਤਾ ਇਕੱਠਾ ਕਰਾ ਦਿੰਦੀ ਹੈ। ਲੋਕ ਵੱਡੀ ਤਾਕਤ ਨੇ। ਕੋਈ ਵੀ ਪਾਰਟੀ, ਕੋਈ ਵੀ ਜਥੇਬੰਦੀ ਲੋਕਾਂ ਤੋਂ ਬਿਨਾਂ ਕੱਖ ਨਹੀਂ ਹੁੰਦੀ। ਲੋਕਾਂ ਨਾਲ ਹੀ ਜਥੇਬੰਦੀ ਜਾਂ ਕੋਈ ਪਾਰਟੀ ਹੁੰਦੀ ਹੈ। ਤੇ ਵਾਕਿਆ ਹੀ ਪੰਜਾਬ ਦੇ ਲੋਕ ਇਹਨਾਂ ਨੂੰ ਅਲੱਗ-ਅਲੱਗ ਨਹੀਂ ਦੇਖਣਾ ਚਾਹੁੰਦੇ, ਭਾਵੇਂ ਵਿਚਾਰਧਾਰਾ ਦੇ ਵਖਰੇਵੇਂ ਨੇ, ਮਤਲਬ ਸਿਧਾਂਤ ਦੇ ਵਖਰੇਵੇਂ ਨੇ, ਕੰਮ ਕਰਨ ਦੇ ਵਖਰੇਵੇਂ ਨੇ। ਇਹਨਾਂ ਸਾਰੇ ਵਖਰੇਵਿਆਂ ਦੇ ਬਾਵਜੂਦ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਇਹ ਇਕੱਠੇ ਹੋ ਕੇ ਸਾਂਝੇ ਐਕਸ਼ਨ ਦੇਣ। ਤੇ ਅੱਜ ਉਹਨਾਂ ਨੇ ਇਹ ਸੰਕੇਤ ਦਿੱਤੇ ਨੇ। ਸਰਵਣ ਸਿੰਘ ਪੰਧੇਰ ਨੇ ਆਖਿਆ ਮੀਟਿੰਗ 'ਚ ਬੈਠਣ ਤੋਂ ਪਹਿਲਾਂ ਕਿ ਜਦੋਂ ਅਸੀਂ ਮੀਟਿੰਗ 'ਚੋਂ ਉੱਠਾਂਗੇ ਤਾਂ ਕਾਫੀ ਸਾਰੇ ਵੱਡੇ ਐਕਸ਼ਨਾਂ ਦੇ ਸੱਦੇ ਅਸੀਂ ਸਾਂਝੇ ਕਰਕੇ ਉੱਠਾਂਗੇ। ਤਾਂ ਅਜੇ ਤੱਕ ਸੱਦੇ ਸਾਂਝੇ ਕਰਨ ਦੀ ਗੱਲ ਹੋ ਰਹੀ ਹੈ, ਪੂਰਨ ਏਕਤਾ ਦੀ ਗੱਲ ਜਿਹੜੀ ਹੈ ਉਹ ਕਿਸੇ ਆਗੂ ਨੇ ਮੀਟਿੰਗ 'ਚ ਬੈਠਣ ਤੋਂ ਪਹਿਲਾਂ ਸੰਕੇਤ ਨਹੀਂ ਜੇ ਦਿੱਤੇ। ਪੂਰਨ ਏਕਤਾ ਸ਼ਾਇਦ ਆਗੂ ਚਾਹੁੰਦੇ ਵੀ ਨਾ ਹੋਣ, ਕਰਨ ਵੀ ਨਾ, ਪਰ ਸੱਦੇ ਤਾਂ ਸਾਂਝੇ ਕਰਨਗੇ। ਹੁਣ ਲੋੜ ਹੈ, ਕਿਸਾਨੀ ਦੀ ਲੋੜ ਵੀ ਹੈ, ਜਥੇਬੰਦੀਆਂ ਦੀ ਲੋੜ ਵੀ ਹੈ, ਕਿਉਂਕਿ ਵੇਖੋ ਭਾਵੇਂ ਖਨੌਰੀ ਤੇ ਸ਼ੰਭੂ ਤੇ ਲੜਾਈ ਲੜ ਰਹੀਆਂ ਜਥੇਬੰਦੀਆਂ ਨੇ, ਭਾਵੇਂ ਐਸਕੇਐਮ ਹੈ, ਜੇਕਰ ਸਰਕਾਰ ਨਹੀਂ ਸੁਣ ਰਹੀ ਤਾਂ ਇਹਦਾ ਘਾਟਾ ਸਾਰਿਆਂ ਨੂੰ ਪੈਣਾ। ਜੇਕਰ ਇਹ ਮਾਹੌਲ ਪੂਰੇ ਦੇਸ਼ ਦੁਨੀਆ 'ਚ ਬਣਦਾ ਹੈ ਕਿ ਮੋਦੀ ਸਰਕਾਰ ਨੇ ਕਿਸਾਨਾਂ ਨੂੰ ਹਰਿਆਣੇ ਵੀ ਨਹੀਂ ਵੜਨ ਦਿੱਤਾ, ਦਿੱਲੀ ਤਾਂ ਦੂਰ, ਔਰ ਇਹਦੀ ਨਮੋਸ਼ੀ ਪੂਰੀ ਕਿਸਾਨ ਲਹਿਰ ਦੇ ਲਈ ਹੈ। ਜੇਕਰ ਇਹ ਬਣਦਾ ਹੈ, ਲੋਕਾਂ 'ਚ ਇਹ ਗੱਲ ਫੈਲਦੀ ਹੈ ਕਿ ਸਰਕਾਰ ਨੇ ਸੁਣੀ ਨਹੀਂ, ਕਿਸਾਨਾਂ ਨੇ ਬਥੇਰਾ ਰੌਲਾ ਪਾ ਲਿਆ ਪਰ ਕੁਝ ਨਹੀਂ ਕਰਾ ਸਕੇ, ਤਾਂ ਜਿਹੜੀ ਦਿੱਲੀ ਦੇ ਵਿੱਚ ਇਤਿਹਾਸਕ ਜਿੱਤ ਜਿੱਤੀ ਸੀ, ਪੀਐਮ ਸਾਹਿਬ ਨੇ ਮਾਫੀ ਮੰਗੀ ਸੀ ਔਰ ਜਿਵੇਂ ਤਿੰਨ ਕਾਨੂੰਨ ਰੱਦ ਕੀਤੇ ਸੀ, ਉਹ ਸਾਰਾ ਕੁਝ ਜੋ ਇਤਿਹਾਸਕ ਹੋਇਆ ਸੀ ਉਹਦੀ ਛਾਣ ਵੀ ਫਿੱਕੀ ਪੈਂਦੀ ਹੈ। ਔਰ ਇਹ ਗੱਲਾਂ ਸਾਰੀਆਂ ਜਥੇਬੰਦੀਆਂ ਨੂੰ ਚੰਗੀ ਤਰ੍ਹਾਂ ਪਤਾ ਨੇ। ਔਰ ਅੱਜ ਜਿਹੜੀ ਇਹ ਮੀਟਿੰਗ ਹੋ ਰਹੀ ਹੈ, ਇਸ ਮੀਟਿੰਗ ਚੋਂ ਨਿਕਲੇਗਾ ਕੀ, ਇਹ ਦੋ ਢਾਈ ਘੰਟਿਆਂ ਦੇ ਵਿੱਚ ਜਿਹੜਾ ਉਹ ਆਪਾਂ ਤੁਹਾਨੂੰ ਦੱਸ ਦੇਣਾ। ਤੇ ਜੇ ਅੱਜ ਦੀ ਮੀਟਿੰਗ ਦੇ ਵਿੱਚ ਵੀ ਏਕਤਾ ਦਾ ਐਲਾਨ ਨਾ ਕੀਤਾ, ਸਿਰਫ ਸਾਂਝੇ ਸੱਦਿਆਂ ਦਾ ਐਲਾਨ ਕੀਤਾ ਗਿਆ, ਤਾਂ ਫਿਰ ਇਹ ਮੰਨ ਲੈਣਾ ਚਾਹੀਦਾ ਵੀ ਏਕਤਾ ਨਹੀਂ ਹੋਣੀ। ਸੱਜੇ ਸੱਦੇ ਸਾਂਝੇ ਹੋਣਗੇ, ਐਕਸ਼ਨ ਸਾਂਝੇ ਹੋਣਗੇ। ਚਲੋ ਇੰਨਾ ਵੀ ਬਹੁਤ ਆ। ਜੇ ਸੱਦੇ ਤੇ ਐਕਸ਼ਨ ਸਾਂਝੇ ਕਰ ਲੈਂਦੀਆਂ ਜਥੇਬੰਦੀਆਂ ਤਾਂ ਇੰਨਾ ਵੀ ਬਹੁਤ ਆ, ਇਹ ਸਾਂਝੀ ਲੜਾਈ ਵਾਂਗ ਹੀ ਹੋ ਜਾਣਾ। ਹੁਣ ਇੱਕ ਜਥੇਬੰਦੀ ਦੂਜੀ ਜਥੇਬੰਦੀ ਚ ਮਰਜ ਤਾਂ ਕਰ ਹੀ ਨਹੀਂ ਸਕਦੀ। ਜੇ ਵਿਚਾਰਧਾਰਾ ਸੋਚ ਵੱਖੋ ਵੱਖਰੀ ਨਾ ਹੁੰਦੀ ਤਾਂ ਵੱਖ-ਵੱਖ ਬਣਨੀਆਂ ਨਹੀਂ ਸੀ। ਪਰ ਐਕਸ਼ਨ ਸਾਂਝੇ ਹੋ ਗਏ ਤਾਂ ਪੰਜਾਬ ਦੇ ਲੋਕਾਂ ਨੂੰ ਕਾਫੀ ਕੁਝ ਵਧੀਆ ਲੱਗੇਗਾ। ਔਰ ਇੱਕ ਗੱਲ ਹੈ ਜਿਹਦਾ ਖਿਆਲ ਰੱਖਣਾ ਚਾਹੀਦਾ, ਇੰਜ ਕਿਸੇ ਨੂੰ ਨਹੀਂ ਸੋਚਣਾ ਚਾਹੀਦਾ ਵੀ ਸ਼ੰਭੂ ਤੇ ਖਨੌਰੀ ਵਾਲੇ ਝੁਕ ਗਏ, ਉਹਨਾਂ ਨੇ ਪਹਿਲਾਂ ਕਿਹਾ ਸੀਗਾ ਕਿ ਐਸਕੇਐਮ ਸਾਡੇ ਸਾਡੀ ਹਮਾਇਤ ਕਰੇ, ਜਾਂ ਕੋਈ ਇਹ ਸੋਚੇ ਕਿ ਐਸਕੇਐਮ ਵਾਲੇ ਝੁਕ ਗਏ, ਉਹ ਪਹਿਲਾਂ ਖਨੌਰੀ ਚਲੇ ਗਏ ਵੀ ਹਾਂ ਅਸੀਂ ਇਕੱਠੇ ਹੋਣ ਆਏ ਆ। ਜਿਹੜਾ ਵੀ ਦਿਮਾਗ ਐਦਾਂ ਸੋਚਦਾ ਉਹ ਬਹੁਤ ਸੌੜੀ ਸੋਚ ਵਾਲਾ, ਸੰਕੀਰਨ ਹੈ, ਉਹਦੀ ਬੁੱਧੀ ਬਹੁਤੀ ਨਹੀਂ ਗੀ। ਉਹੀ ਵਿਅਕਤੀ ਇੰਜ ਸੋਚ ਸਕਦੇ ਨੇ ਜਿਹੜੇ ਹਕੂਮਤ ਦੇ ਨਾਲ ਨੇ ਜਾਂ ਜਿਹੜੇ ਕਿਸਾਨ ਵਿਰੋਧੀ ਨੇ। ਮੈਨੂੰ ਲੱਗਦਾ ਕਿ ਜਿਹੜੇ ਵੀ ਵਿਅਕਤੀ ਜੈਨੂਅਨ ਨੇ, ਸਹੀ ਇਨਸਾਨ ਨੇ, ਉਹ ਇਹੋ ਜਿਹੀਆਂ ਤਿਕੜਮਬਾਜ਼ੀਆਂ ਨਹੀਂ ਸੋਚ ਸਕਦੇ। ਤੋਂ ਅਗਲੀ ਵੱਡੀ ਖਬਰ ਹੈ ਪਿੰਡ ਮਾੜੂ, ਜ਼ਿਲ੍ਹਾ ਪਟਿਆਲਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਵੀਡੀਓ ਵਾਇਰਲ ਹੋਈ ਕਿ ਪਿੰਡ ਦੇ ਪੁਲ ਤੋਂ ਜਿਹੜੇ ਲੋਕ ਲੰਘਦੇ ਨੇ ਉਹਨਾਂ ਤੋਂ ਟੈਕਸ ਮੰਗਿਆ ਜਾ ਰਿਹਾ ਸੀਗਾ, ਟੈਕਸ ਵਸੂਲੀ ਲਈ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਰੌਲਾ ਪੈ ਗਿਆ। ਰੌਲਾ ਪੈਣ ਤੋਂ ਬਾਅਦ ਫਿਰ ਪੁਲਿਸ ਨੇ ਭਾਈ ਪਰਚਾ ਕਰ ਲਿਆ ਪਿੰਡ ਦੇ ਸਰਪੰਚ ਬਲਜਿੰਦਰ ਸਿੰਘ ਤੇ ਦੋ ਤਿੰਨ ਹੋਰਨਾਂ ਦੇ ਉੱਪਰ। ਸਰਪੰਚ ਬਲਜਿੰਦਰ ਸਿੰਘ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਨੇ ਰੇਡ ਵੀ ਮਾਰੀ ਹੈ, ਪਰ ਉਹ ਫਰਾਰ ਹੈ, ਉਹ ਹੱਥ ਨਹੀਂ ਆਇਆ। ਖਬਰਾਂ ਇਹ ਵੀ ਆ ਰਹੀਆਂ ਨੇ ਕਿ ਸਰਪੰਚ ਬਲਜਿੰਦਰ ਸਿੰਘ ਜਿਹੜਾ ਕਿ ਇਸ ਤਰ੍ਹਾਂ ਟੈਕਸ ਲੈ ਰਿਹਾ ਸੀ, ਉਹ ਅਜੇ ਵੀ ਇਸ ਕਾਰਵਾਈ ਨੂੰ ਜਾਇਜ਼ ਸਿੱਧ ਕਰ ਰਿਹਾ ਹੈ ਔਰ ਉਹ ਇਹ ਕਹਿ ਰਿਹਾ ਕਿ ਅਸੀਂ ਠੀਕ ਕਰ ਰਹੇ ਸੀ ਔਰ ਅਸੀਂ ਤਾਂ ਭਲੇ ਲਈ ਕਰ ਰਹੇ ਸੀ। ਦੇਖੋ, ਕਿਸੇ ਵੀ ਤਰੀਕੇ ਨਾਲ ਇਹ ਵਾਜਬ ਨਹੀਂ ਹੈ। ਜੇਕਰ ਸਰਪੰਚ ਸਾਹਿਬ ਇਹ ਕਹਿੰਦੇ ਨੇ ਕਿ ਸਾਡਾ ਰੋਡ ਟੁੱਟ ਜਾਣਾ, ਸੜਕਾਂ ਟੁੱਟ ਜਾਣੀਆਂ ਨੇ, ਤਾਂ ਸਰਕਾਰ ਤੇ ਜ਼ੋਰ ਪਾਉਣਾ ਚਾਹੀਦਾ ਹੈ, ਸਰਕਾਰਾਂ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ। ਵਾਕਈ ਇਹ ਗੱਲ ਸਰਪੰਚ ਸਾਹਿਬ ਦੀ ਹੈ ਠੀਕ, ਜਿਹੜੇ ਪਿੰਡ ਦੀ ਸੜਕ ਟੁੱਟ ਜੇ, ਪੁਲ ਟੁੱਟ ਜੇ, ਇਹ ਸਰਕਾਰਾਂ ਸੁਣਦੀਆਂ ਸੁਣਦੀਆਂ ਤਾਂ ਹੈ ਨਹੀਂ ਛੇਤੀ, ਪਰ ਇਹਦਾ ਤਰੀਕਾ ਇਹ ਨਹੀਂਗਾ ਕਿ ਆਪਾਂ ਆਮ ਪਬਲਿਕ ਨੂੰ ਘੇਰ ਘੇਰ ਕੇ ਉਹਨਾਂ ਨੂੰ ਆਖੀਏ ਲਿਆਓ ਦੋ ਸੌ, ਲਿਆਓ ਢਾਈ ਸੌ, ਲਿਆਓ ਤਿੰਨ ਸੌ। ਇਹ ਤਰੀਕਾ ਬਿਲਕੁਲ ਗਲਤ ਹੈ। ਸਰਪੰਚ ਸਾਹਿਬ ਦਮ ਹੈ ਤਾਂ ਉਹ ਰੋਡ ਬਣਾਉਣ ਲਈ ਤੁਸੀਂ ਪੂਰੇ ਪਿੰਡ ਨੂੰ ਨਾਲ ਲੈ ਕੇ ਐਮਐਲਏ ਦੇ ਘਰ ਅੱਗੇ ਜਾ ਕੇ ਬਹਿ ਸਕਦੇ ਹੋ, ਧਰਨਾ ਲਾ ਸਕਦੇ ਹੋ, ਇਹ ਤੁਹਾਡਾ ਅਧਿਕਾਰ ਹੈ, ਲੜਾਈ ਲੜੋ। ਪਰ ਆਹ ਲੋਕਾਂ ਤੋਂ ਇਹ ਟੈਕਸ ਲੈਣ ਵਾਲਾ ਤਰੀਕਾ ਜਿਹੜਾ ਪੂਰੇ ਪੰਜਾਬ ਨੂੰ ਗਲਤ ਲੱਗਿਆ। ਪੰਜਾਬ ਇਹਦੇ ਨਾਲ ਬਦਨਾਮੀ ਫੀਲ ਕਰ ਰਿਹਾ। ਪਿੰਡ ਦੇ ਬਹੁਤ ਸਾਰੇ ਲੋਕਾਂ ਨੇ ਵੀ ਕਿਹਾ ਕਿ ਇਹ ਸਰਪੰਚ ਦੀ ਇਸ ਹਰਕਤ ਨੇ ਸਾਡੇ ਪਿੰਡ ਦੀ ਬਦਨਾਮੀ ਕਰਾ ਦਿੱਤੀ ਹੈ। ਹੁਣ ਅਗਲੀ ਵੱਡੀ ਖਬਰ ਹੈ ਦਲਜੀਤ ਦੋਸਾਂਝ ਛਾਏ ਪਏ ਅੱਜ ਕੱਲ੍ਹ। ਦਲਜੀਤ ਦੋਸਾਂਝ ਦੀ ਫਿਲਮ ਆਈ ਹੈ ਪਚਾਨਵੇਂ ਪੰਜਾਬ ਪਚਾਨਵੇਂ, ਜਿਹੜੀ ਕਿ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਹੈ।
ਕਾਫੀ ਦੇਰ ਤੋਂ ਫਿਲਮ ਦੇ ਚਰਚੇ ਨੇ, ਪਰ ਰਿਲੀਜ਼ ਨਹੀਂ ਹੋ ਰਹੀ ਸੀ। ਹੁਣ ਫਿਲਮ ਰਿਲੀਜ਼ ਹੋ ਰਹੀ ਹੈ ਔਰ ਜਿਹੜੇ ਵੱਡੇ ਚਰਚੇ ਸੀ, ਕੋਈ ਕਹਿੰਦਾ ਸੀ ਕਿ ਇੱਕ ਸੌ ਵੀਹ ਕੱਟ ਫਿਲਮ ਤੇ ਲਾਤੇ, ਕੋਈ ਕਹਿੰਦਾ ਸੀ ਅੱਸੀ ਕੱਟ ਲਾਏ ਨੇ, ਕੋਈ ਕਹਿੰਦਾ ਸੀ ਬਾਹਠ ਕੱਟ ਲਾਏ ਨੇ। ਅਸਲ 'ਚ ਪੁਖਤਾ ਜਾਣਕਾਰੀ ਕਿਸੇ ਕੋਲ ਨਹੀਂ ਸੀ ਵੀ ਸੈਂਸਰ ਬੋਰਡ ਨੇ ਕਿੰਨੇ ਕੱਟ ਲਾਏ ਨੇ ਤੇ ਕਿੰਨੇ ਨਹੀਂ। ਸਭ ਸੁਣੀਆਂ ਸੁਣਾਈਆਂ ਸਨ। ਤੇ ਹੁਣ ਦਲਜੀਤ ਦੋਸਾਂਝ ਨੇ ਸੋਸ਼ਲ ਮੀਡੀਆ ਤੇ ਪਾਇਆ, ਇੰਸਟਾ ਤੇ ਪਾਇਆ ਉਹਨਾਂ ਕਿ ਫਿਲਮ ਰਿਲੀਜ਼ ਹੋ ਰਹੀ ਹੈ ਤੇ ਬਿਨਾਂ ਕੱਟ ਤੋਂ ਹੋ ਰਹੀ ਹੈ, ਕੋਈ ਕੱਟ ਨਹੀਂ। ਪਰ ਇੰਨਾ ਖੁਸ਼ ਨਾ ਹੋਵੋ, ਫਿਲਮ ਭਾਰਤ 'ਚ ਰਿਲੀਜ਼ ਨਹੀਂ ਹੋ ਰਹੀ, ਨੈਸ਼ਨਲ ਇੰਟਰਨੈਸ਼ਨਲ ਪਲੇਟਫਾਰਮ ਤੇ ਹੋ ਰਹੀ ਹੈ, ਇੰਡੀਆ 'ਚ ਨਹੀਂ ਰਿਲੀਜ਼ ਹੋ ਰਹੀ, ਭਾਰਤ ਦੇ ਸਿਨੇਮਿਆਂ 'ਚ ਨਹੀਂ ਚੱਲੇਗੀ। ਉਹ ਕਦੋਂ ਚੱਲੇਗੀ? ਜਦੋਂ ਸੈਂਸਰ ਬੋਰਡ ਮਨਜ਼ੂਰੀ ਦੇਵੇਗਾ। ਔਰ ਸੈਂਸਰ ਬੋਰਡ ਕਿੰਨੇ ਕੱਟ ਲਾ ਕੇ ਮਨਜ਼ੂਰੀ ਦਿੰਦਾ ਹੈ, ਇਹ ਅਜੇ ਪਤਾ ਚੱਲੇਗਾ ਜਦੋਂ ਫਿਲਮ ਰਿਲੀਜ਼ ਹੋਈ, ਜਦੋਂ ਫਿਲਮ ਦੀ ਟੀਮ ਨੇ ਬਾਹਰ ਜਾਣਕਾਰੀ ਦਿੱਤੀ ਵੀ ਇੰਨੇ ਕੱਟ ਲਾਏ ਗਏ ਨੇ। ਫਿਲਹਾਲ ਫਿਲਮ ਜਿਹੜੀ ਆ ਉਹ ਇੰਟਰਨੈਸ਼ਨਲ ਪਲੇਟਫਾਰਮ ਦੇ ਲਈ ਰਿਲੀਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਜਾਣਕਾਰੀ ਨਿਕਲ ਕੇ ਆ ਰਹੀ ਹੈ, ਭਾਰਤ 'ਚ ਨਹੀਂ। ਅਗਲੀ ਵੱਡੀ ਖਬਰ ਹੈ ਜੀ ਪਿੰਡ ਦਾਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਕੁਝ ਦਿਨ ਪਹਿਲਾਂ ਕੁਝ ਮਜ਼ਦੂਰਾਂ ਦੇ ਘਰ ਸਾੜ ਦਿੱਤੇ ਗਏ ਸੀ। ਕਿੰਨੇ? ਅੱਠ। ਅੱਠ ਘਰ ਸਾੜੇ ਸੀ। ਬਹੁਤ ਦਰਦਨਾਕ ਵਾਕਿਆ ਸੀ। ਮਜ਼ਦੂਰਾਂ ਨੇ ਦੋਸ਼ ਲਾਇਆ ਸੀ ਕਿ ਕੁਝ ਬੰਦੇ ਨੇ ਜਿਹੜੇ ਪਿੰਡ ਦੇ ਵਿੱਚ ਨਸ਼ਾ ਵੇਚਦੇ ਨੇ, ਅਸੀਂ ਉਹਨਾਂ ਨੂੰ ਰੋਕਦੇ ਹਾਂ ਤੇ ਇਸ ਕਰਕੇ ਉਹ ਸਾਡੇ ਖਿਲਾਫ ਹੋ ਗਏ ਤੇ ਸਾਡੇ ਘਰਾਂ ਨੂੰ ਅੱਗ ਠੋਕੀ ਉਹਨਾਂ ਨੇ। ਕਾਫੀ ਕੁਝ ਸੜਿਆ ਮਜ਼ਦੂਰਾਂ ਦੇ ਘਰਾਂ 'ਚ, ਬੜੇ ਦਰਦਨਾਕ ਉਹ ਸਾਰੀ ਵਾਰਦਾਤ ਹੋਈ ਹੈ। ਔਰ ਉਹਦੇ ਉੱਪਰ ਹੁਣ ਬਠਿੰਡਾ ਦੀ ਐਸਐਸਪੀ ਅਵਨੀਤ ਕੌਰ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਨਵੀਂ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਦਸ ਦੋਸ਼ੀ ਉਸ ਮਸਲੇ ਦੇ ਵਿੱਚ ਸੀ ਜਿਹੜੇ ਉਹ ਫੜ ਲਏ ਨੇ, ਗ੍ਰਿਫਤਾਰ ਕਰ ਲਏ ਨੇ ਔਰ ਉਹਨਾਂ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਪੁਲਿਸ ਕਹਿ ਰਹੀ ਹੈ ਅਰਮਿੰਦਰ ਸਿੰਘ, ਉਹ ਵੀ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਦੇ ਕੋਲੋਂ ਇੱਕ ਗੱਡੀ ਵੀ ਬਰਾਮਦ ਕੀਤੀ ਗਈ ਹੈ ਔਰ ਨਾਲ ਹੀ ਕਈ ਧਾਰਾਵਾਂ ਲਾ ਕੇ ਉਹਨਾਂ ਦੇ ਉੱਪਰ ਪਰਚੇ ਠੋਕ ਦਿੱਤੇ ਗਏ ਨੇ। ਪੁਲਿਸ ਕਹਿੰਦੀ ਅਸੀਂ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਗੱਲ ਪੁਲਿਸ ਨੇ ਆਖੀ ਹੈ ਕਿ ਇਹ ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ ਸੀ। ਇੱਥੇ ਫਿਰ ਸਵਾਲ ਉੱਠੇ ਨੇ। ਸਵਾਲ ਕੀ ਉੱਠੇ ਨੇ? ਸਵਾਲ ਇਹ ਉੱਠੇ ਨੇ ਕਿ ਪੁਲਿਸ ਉਹ ਨਸ਼ੇ ਵਾਲੇ ਮਾਮਲੇ ਦੇ ਉੱਪਰ ਸ਼ਾਇਦ ਮਿੱਟੀ ਪਾਉਣਾ ਚਾਹੁੰਦੀ ਹੈ। ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਬੋਲਿਆ ਕਿ ਪੁਲਿਸ ਕਹਿ ਰਹੀ ਹੈ ਕਿ ਤਾਂ ਪੁਰਾਣੀ ਰੰਜਿਸ਼ ਦਾ ਮਾਮਲਾ ਸੀ, ਤਾਂ ਪੁਲਿਸ ਸਾਰੀ ਕਹਾਣੀ ਨੂੰ ਨਸ਼ੇ ਨਾਲੋਂ ਤੋੜ ਕੇ ਤੇ ਪੁਰਾਣੀ ਰੰਜਿਸ਼ ਨਾਲ ਜੋੜਨਾ ਚਾਹੁੰਦੀ ਹੈ ਤਾਂ ਕਿ ਨਸ਼ੇ ਵਾਲਾ ਮਾਮਲਾ ਲੁਕਾਇਆ ਜਾ ਸਕੇ। ਪਰ ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ? ਪਿੰਡ ਦਾਨ ਸਿੰਘ ਵਾਲਾ ਦੇ ਲੋਕ ਦੇਖਦੇ ਹੋਣਗੇ ਆਪਣੀ ਵੀਡੀਓ, ਉਹ ਵੀਰ ਦੱਸ ਸਕਦੇ ਨੇ ਕਿ ਤੁਹਾਨੂੰ ਕੀ ਲੱਗਦਾ, ਅਸਲੀਅਤ ਕੀ ਹੈ। ਹੁਣ ਭਾਈ ਅਗਲੀ ਵੱਡੀ ਖਬਰ ਹੈ ਕਿ ਅੱਜ ਇੱਕ ਪੁਲਿਸ ਚੌਂਕੀ ਤੇ ਹਮਲਾ ਹੋਇਆ ਜਗਰਾਉਂ ਦੇ ਵਿੱਚ।
ਹਮਲਾ ਹੋਇਆ ਔਰ ਹਮਲਾਵਰਾਂ ਨੇ ਜਿਹੜੇ ਚੌਂਕੀ ਦੇ ਵਿੱਚ ਕਈ ਮੁਲਾਜ਼ਮ ਸੀਗੇ, ਉਹਨਾਂ ਨੂੰ ਸੱਟਾਂ ਮਾਰੀਆਂ ਨੇ। ਪੂਰੀ ਕਹਾਣੀ ਕੀ ਵਾਪਰੀ ਹੈ, ਉਹ ਅਜੇ ਪੂਰੀ ਨਹੀਂ ਜਾਂਚ ਨਿਕਲ ਕੇ ਆਈ। ਜੋ ਪੁਲਿਸ ਨੇ ਦੱਸਿਆ ਉਹੀ ਤੁਹਾਨੂੰ ਦੱਸ ਰਹੇ ਹਾਂ। ਹੁਣ ਅਸਲੀਅਤ ਕੀ ਹੈ, ਇਹਦੇ ਪਿੱਛੇ ਸੱਚ ਕੀ ਹੈ? ਕਈ ਵਾਰ ਕਹਾਣੀ ਉਲਟ ਵੀ ਹੁੰਦੀ ਹੈ, ਕਹਾਣੀ ਕੁਝ ਹੋਰ ਹੁੰਦੀ ਹੈ, ਬਣਾ ਕੁਝ ਹੋਰ ਦਿੱਤੀ ਜਾਂਦੀ ਹੈ, ਇੰਜ ਵੀ ਹੋ ਸਕਦਾ। ਕਿਉਂਕਿ ਪਹਿਲਾਂ ਕਈ ਕਹਾਣੀਆਂ ਇਸ ਤਰ੍ਹਾਂ ਬਣੀਆਂ, ਜਿਵੇਂ ਕਿ ਪੁਲਿਸ ਕਈ ਵਾਰ ਲੋਕਾਂ ਤੇ ਲਾਠੀ ਚਾਰਜ ਕਰਦੀ ਹੈ ਤੇ ਉਸ ਤੋਂ ਬਾਅਦ ਜਿਨ੍ਹਾਂ ਤੇ ਲਾਠੀ ਚਾਰਜ ਕੀਤਾ ਜਾਂਦਾ ਹੈ ਉਹਨਾਂ ਦੇ ਉੱਪਰ ਹੀ ਤਿੰਨ ਸੌ ਸੱਤ ਦੇ ਪਰਚੇ ਦਰਜ ਕਰ ਦਿੱਤੇ ਜਾਂਦੇ ਵੀ ਉਹਨਾਂ ਪੁਲਿਸ ਤੇ ਹਮਲਾ ਕੀਤਾ। ਤੇ ਉਹ ਕਹਿ ਰਹੇ ਹੁੰਦੇ ਨੇ ਕਿ ਅਸੀਂ ਤਾਂ ਭਾਈ ਆਪਦੀਆਂ ਮੰਗਾਂ ਨੂੰ ਲੈ ਕੇ ਬੇਰੁਜ਼ਗਾਰ ਹਾਂ, ਅਸੀਂ ਤਾਂ ਗਰੀਬ ਹਾਂ, ਮੰਗਾਂ ਨੂੰ ਲੈ ਕੇ ਅਸੀਂ ਧਰਨਾ ਲਾਉਣ ਆਏ ਸੀ, ਪੁਲਿਸ ਨੇ ਸਾਡੇ ਤੇ ਲਾਠੀਆਂ ਮਾਰੀਆਂ ਤੇ ਉਲਟਾ ਸਾਡੇ ਤੇ ਤਿੰਨ ਸੌ ਸੱਤ ਦੀਆਂ ਧਾਰਾਵਾਂ ਲਾ ਕੇ ਪਰਚੇ ਦਰਜ ਕਰ ਦਿੱਤੇ ਨੇ। ਕਈ ਵਾਰ ਇਦਾਂ ਵੀ ਹੁੰਦਾ। ਹੁਣ ਇਸ ਹਮਲੇ ਵਾਲੀ ਖਬਰ ਦੀ ਅਸਲੀਅਤ ਕੀ ਹੈ, ਇਹ ਨਿਕਲ ਕੇ ਬਾਹਰ ਆ ਜਾਏਗੀ, ਉਦੋਂ ਤੁਹਾਨੂੰ ਦੱਸ ਦਿਆਂਗੇ। ਔਰ ਲਾਸਟ ਖਬਰ ਹੈ ਡੱਲੇਵਾਲ ਬਾਰੇ। ਡੱਲੇਵਾਲ ਦੀ ਸਿਹਤ ਜਿਹੜੀ ਆ ਉਹ ਰਾਤ ਫਿਰ ਦੋ ਵਜੇ ਬਹੁਤ ਨਾਜ਼ੁਕ ਹੋ ਗਈ ਸੀ, ਬਹੁਤ ਪ੍ਰੋਬਲਮ ਆਈ, ਉਲਟੀਆਂ ਆਈਆਂ ਡੱਲੇਵਾਲ ਨੂੰ, ਪਾਣੀ ਦਾ ਚਮਚਾ ਵੀ ਅੰਦਰ ਨਹੀਂ ਜਾ ਰਿਹਾ, ਸਰੀਰ ਬਿਲਕੁਲ ਅੰਦਰੋਂ ਡੈਮੇਜ ਹੋ ਚੁੱਕਾ ਹੈ। ਡਾਕਟਰ ਕਹਿੰਦੇ ਨੇ ਕਿਸੇ ਵੀ ਟਾਈਮ ਡੱਲੇਵਾਲ ਸਾਹਿਬ ਅਲਵਿਦਾ ਕਹਿ ਸਕਦੇ ਨੇ। ਇਹ ਸਥਿਤੀ ਜਿਹੜੀ ਆ ਡੱਲੇਵਾਲ ਬਾਰੇ ਬਣੀ ਹੋਈ ਹੈ। ਔਰ ਉਧਰ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਹੈ ਕਿਸਾਨਾਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਚਿੱਠੀ ਲਿਖੀ ਹੈ ਔਰ ਚਿੱਠੀ ਦੇ ਵਿੱਚ ਇਹ ਲਿਖਿਆ ਗਿਆ ਕਿ ਡੱਲੇਵਾਲ ਦੀ ਸਿਹਤ ਨੂੰ ਮੁੱਖ ਰੱਖਦਿਆਂ ਹੋਇਆਂ ਪ੍ਰਧਾਨ ਮੰਤਰੀ ਖੁਦ ਕਦਮ ਅੱਗੇ ਵਧਾਉਣ, ਪ੍ਰਧਾਨ ਮੰਤਰੀ ਕਿਸਾਨਾਂ ਦੀ ਗੱਲ ਸੁਣਨ, ਪ੍ਰਧਾਨ ਮੰਤਰੀ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦੇਣ। ਤਾਂ ਇਹ ਕੰਮ ਐਸਕੇਐਮ ਭਾਰਤ ਨੇ ਕੀਤਾ, ਜਿਹੜਾ ਕਿ ਖਨੌਰੀ ਤੇ ਸ਼ੰਭੂ ਬਾਰਡਰ ਨਾਲੋਂ ਵੱਖਰੀ ਲੜਾਈ ਲੜ ਰਿਹਾ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।